ਆਸੇ ਪਾਸੇ ਜਿੰਨਾ ਮਾਹੌਲ ਵੀ ਹੈ ਜਿਸ਼ਨ ਆਹੋਲਾ ਹੈ ਲੇਕਿਨ ਤੁਸੀਂ ਸਾਡੀ ਗੱਲਬਾਤ ਲੋਕਾਂ ਤੱਕ ਪਹੁੰਚਾਉਣ ਵਾਸਤੇ ਇੱਥੇ ਆਏ ਹੋ। ਸੋ ਥੋੜਾ ਸਾਰਿਆਂ ਦਾ ਧੰਨਵਾਦ ਪ੍ਰੈਸ ਵਾਲੇ ਭਰਾਵਾਂ ਦਾ। ਪਹਿਲਾਂ ਤਾਂ ਮੈਂ तमाम ਜੁਨੇ ਹੋਏ ਜਿੰਨੇ ਵੀ 4 ਐਮਐਲਏ ਨੇ ਉਹਨਾਂ ਨੂੰ ਵਧਾਈ ਦੇਣਾ ਚਾਹੁੰਦਾ ਹਾਂ। ਇੱਕ ਤਾਂ ਮਿਸਟਰ ਰੰਦਾਵਾ ਜਿੱਤੇ ਨੇ ਡੇਰਾਬਾ ਬਨਾਨਕ ਤੋਂ ਔਰ ਜਿੱਤੇ ਨੇ ਸੁਬਾਤ ਚੱਬੇਵਾਲ ਸਾਹਿਬ ਦੇ بیٹے ਉਹਨਾਂ ਨੂੰ ਵਧਾਈ ਦੇਣਾ ਚਾਹੁੰਦਾ ਹਰਦੀਪ ਸਿੰਘ ਦਿੱਲੀ ਤੇ ਨੂੰ ਵਧਾਈ ਦੇਣਾ ਚਾਹੁੰਦਾ ਔਰ ਖਾਸ ਕਰਕੇ ਮੇਰੇ ਛੋਟੇ ਭਰਾ ਮੇਰੇ ਦਿਲ ਦੇ ਬੜੇ ਕਰੀਬੀ ਔਰ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਬਰਨਾਲਾ ਤੋਂ ਔਰ ਇਹ ਕਾਮ ਕਰਨ ਨਾਲ ਸੰਬੰਧਿਤ ਰੱਖਣ ਵਾਲਾ ਵਿਅਕਤੀ ਸਾਲਾ ਤਿੰਨ ਜਿਨ੍ਹਾਂ ਨੂੰ ਅਸੀਂ ਜ਼ਿਲ੍ਹਾ ਪ੍ਰਧਾਨ ਬਣਾਇਆ ਤੇ ਉਹਨਾਂ ਨੇ ਅੱਜ ਬਰਨਾਲਾ ਦੀ ਸੀਟ ਤੇ ਵੱਡੀ ਜਿੱਤ ਪ੍ਰਾਪਤ ਕੀਤੀ ਹੈ ਕਾਂਗਰਸ ਪਾਰਟੀ ਦੇ ਲਈ। ਔਰ ਉਹਨਾਂ ਨੇ ਕਾਂਗਰਸ ਪਾਰਟੀ ਦਾ ਝੰਡਾ ਪੂਰੇ ਪੰਜਾਬ ਦੇ ਵਿੱਚ بلند ਰੱਖਿਆ। ਮੈਂ ਆਪਦੇ ਉਸ ਭਰਾ ਨੂੰ ਵੀ ਵਧਾਈ ਦੇਣੀ ਚਾਹਣਾ। ਨਾਲ ਹੀ ਨਾਲੇ ਪਬਲਿਕ ਮੰਡੇਟ ਹੈ, ਲੋਕਾਂ ਦਾ ਮੰਡੇਟ ਹੈ। ਔਰ ਲੋਕਾਂ ਦੇ ਮੰਡੇਟ ਨੂੰ ਸਿਰ ਝੁਕਾ ਕੇ ਮੰਨ ਲੈਣਾ ਚਾਹੀਦਾ ਹੈ। ਕਿ ਜੋ ਲੋਕਾਂ ਦਾ ਮੰਡੇਟ ਹੈ ਉਹ ਸਾਡੇ ਸਿਰ ਮੱਥੇ। ਲੇਕਿਨ ਮੈਂ ਉਹ ਚਾਰ ਗੱਲਾਂ ਇਸ ਚੋਣਾਂ ਵੀ ਇਸ ਚੋਣਾਂ ਚੋਂ ਹੈ ਸੋ ਅਗਰ ਬਰਨਾਲਾ ਦੀ ਗੱਲ ਕਰੀਏ ਅਸੀਂ ਇਹ ਬਰਨਾਲਾ ਚ ਕਾਂਗਰਸ ਦੇ ਉਮੀਦਵਾਰ 2157 ਵੋਟਾਂ ਦੇ ਫਰਕ ਨਾਲ ਜਿੱਤੇ ਹੈ ਯਾਨੀ ਕਿ 28254 ਵੋਟਾਂ ਕਾਲਾ ਢਿੱਲੂ ਜੀ ਨੂੰ ਟੋਟਲ ਪਈਆਂ ਔਰ ਦੂਸਰੇ ਨੰਬਰ ਤੇ 2607 ਵੋਟਾਂ ਦੇ ਨਾਲ ਜਿਹੜੀ ਆਵਾਜ਼ੀ ਪਾਰਟੀ ਆਈ ਔਰ ਬੀਜੇਪੀ 17958 ਵੋਟਾਂ ਲੈ ਕੇ ਗਈ ਔਰ ਕਹਿੰਦਾ ਭਾਵੇਂ ਕਿ 28254 ਵੋਟਾਂ ਨਾਲ ਸਾਡੀ ਜਿੱਤ ਪ੍ਰਾਪਤ ਹੋਣੀ ਹੋਗੀ ਕਿਉਂਕਿ ਜਿਹੜਾ ਕੰਟੈਸਟ ਸੀਗਾ ਸਿੱਧਾ-ਸਿੱਧਾ ਆਮ ਆਦਮੀ ਪਾਰਟੀ ਦੀਆਂ ਦੋ ਉਮੀਦਵਾਰ ਅਲੱਗ-ਅਲੱਗ ਲੜ ਰਹੇ ਸਨ ਭਾਜਪਾ ਵੀ ਆਪਣਾ ਜਿਹੜਾ 17958 ਵੋਟਾਂ ਨਾਲ ਸ਼ੇਅਰ ਲੈ ਕੇ ਗਈ ਔਰ ਜਿੱਤ ਸਾਡੇ ਕਾਂਗਰਸ ਦੇ ਉਮੀਦਵਾਰ ਨੂੰ ਉੱਥੇ ਹੋਈ 26ਵਾਲ 52904 ਵੋਟਾਂ ਹੀ ਪਈਆਂ ਆ ਚਿੱਤਨ ਵਾਲੀ ਉਮੀਦਵਾਰ ਨੂੰ ਔਰ ਦੂਸਰੇ ਨੰਬਰ ਤੇ 23000 ਦਾਲ ਸਾਡਾ ਕਾਂਗਰਸ ਦਾ ਉਮੀਦਵਾਰ ਰਿਆ ਔਰ ਭਾਜਪਾ 8600 ਵੋਟ ਹੀ ਲੈ ਕੇ ਗਈ ਹੁਣ ਇੰਤਸਪਿੰਗ ਵਾਲਾ ਢੇਰਾ ਬਾਬਾ ਲਗਣ ਤੇ ਗੇੜੜਵਾ ਢੇਰਾ ਬਾਬਾ ਨਾਨਕ ਆਮ ਆਦਮੀ ਪਾਰਟੀ 9000 ਵੋਟਾਂ 59104 ਤੇ ਕਾਂਗਰਸ ਤੱਕ 53000 ਵੋਟ ਲੈ ਕੇ ਗਈ ਭਾਪੀ ਕੇਵਲ 300 ਵੋਟ ਲੈ ਕੇ ਗਈ ਜਿਹੜੀ ਉਹ 53000 ਵੋਟ ਸੀ ਉਹ ਲਾਸਟ ਟਾਈਮ ਦੇ ਨਾਲੋਂ ਡੇਰਾ ਬਾਬਾ ਨਾਨਕ ਦੇ ਉਮੀਦਵਾਰ ਵੱਧ ਬੋਟਾਂ ਲੈ ਕੇ ਗਏ ਯਾਨੀ ਕਿ ਕਾਂਗਰਸ ਨੇ ਆ ਆਗਰੀ ਜਿਹੜੀ ਜਿਹੜੀ ਵੋਟ ਸੀਗੀ ਉਹਨੂੰ ਉਹਨੇ ਸਿਕਿਉਰ ਕਰਕੇ ਰੱਖਿਆ ਹਾਲਾਂਕਿ ਵੋਟ ਪਰਸੈਂਟੇਜ ਵੀ ਘੱਟ ਸੀਗਾ ਉੱਥੇ ਲੇਕਿਨ ਉਹਨੇ ਆਗਾ ਉਹਨੇ ਬਰਕਰਾਰ ਸਿਕਿਉਰ ਵੋਟ ਰੱਖੀ ਲੇਕਿਨ ਅਸੀਂ ਉਹ ਚੋਣ ਹਾਰ ਗਏ ਪੂਰਾ ਮੁੱਖ ਕਾਰਨ ਸੀਗਾ ਜੋ ਗਿਦੜਬਾ ਹੋਇਆ ਉਹ ਡਰਾਵਾ ਬਣਾ ਰਿਹਾ ਹੁਣ ਜੇ ਗਿਦੜਬਾ ਦੀ ਗੱਲ ਕਰੀਏ ਤਾਂ ਅਸੀਂ ਲਾਸਟ ਟਾਈਮ 86 2022 ਦੇ ਵਿੱਚ 86% ਪੋਲਿੰਗ ਹੋਈ ਸੀ 86% ਇਸ ਵਾਰੀ 2024 ਚ ਪੋਲਿੰਗ ਹੋਈ ਹੈ 80% ਉਦੋਂ 86% ਪੋਲਿੰਗ ਸੀ ਅਸੀਂ ਵੋਟਾਂ ਲੈ ਕੇ ਗਏ ਸੀ 50433 ਵੋਟਾਂ ਦੇ ਲਗਭਗ ਤੇ 79 80% ਪੋਲਿੰਗ ਤੇ ਕਾਂਗਰਸ ਪਾਰਟੀ ਲખી ਲਈ 50000 ਵਿਧ ਪੋਸਟਲ ਬੈਲਟ ਪਾ ਕੇ 49397 ਵੈਸੇ ਹੁੰਦੀ ਸੀ ਪੋਸਟਲ ਬੈਲਟ ਪਾ ਕੇ ਅਸੀਂ ਤਕਰੀਬਨ ਆਪ ਦਾ ਟਾਰਗੇਟ ਜਿਹੜਾ 2022 ਦਾ ਸੀ ਉਹ ਅਸੀਂ ਅਚੀਵ ਕਰ ਲਿਆ ਜਿੱਥੇ ਸਾਨੂੰ ਮਾਰ ਪਈ ਜਿਹੜੇ ਨੇ ਕਰਕੇ ਅਸੀਂ ਹਾਰੇ ਆ ਸਾਨੂੰ ਐਮੀਸੀ ਦੀ ਬੀਜੇਪੀ 25000 ਮੰਨ ਤੀ ਬਦਲ ਜਾਂ 30000 ਵੋਟਸ ਸਿਕਰ ਕਰੇਗਾ ਲੇਕਿਨ ਬੀਜੇਪੀ ਜਿਹੜੀ ਸੀ ਉਹ 12174 ਵੋਟਾਂ ਤੇ ਸੀਮਿਤ ਕਿ ਰਹੇਗੀ ਮੱਕਮ ਮੈਂ ਪੜ ਜਦਕੀ ਆਮ ਆਦਮੀ ਪਾਰਟੀ 77000 ਪੂਰਾ ਕੰਮ ਇਹ ਰਿਹਾ ਕਿ ਅਕਾਲੀ ਦਲ ਦੀ ਪੂਰੀ ਦੀ ਪੂਰੀ ਵੋਟ ਜਿਹੜੀ ਸੀ ਡਾਇਵਰਟ ਜਿਹੜੀ ਹੋਈ ਪੂਰੀ ਕਨਵਰਜਨ ਹੋ ਗਈ ਆਮ ਆਦਮੀ ਪਾਰਟੀ ਕਿਉਂਕਿ ਉਹ ਕੈਂਡੀਡੇਟ ਆਮ ਆਦਮੀ ਪਾਰਟੀ ਚਲਾ ਗਿਆ ਪਰ ਉਸ ਜਿਹੜੀ ਆਮ ਆਦਮੀ ਪਾਰਟੀ ਨੂੰ 36000 ਵੋਟ ਪਈ ਸੀ ਪਿਛਲੀ ਵਾਰੀ ਉਹ ਤਕਰੀਬਨ ਲਗਭਗ ਉਹ ਉਹਨਾਂ ਨਾਲ ਮਰ ਜੋ ਗਈ ਕਿਉਂਕਿ ਆਮ ਆਦਮੀ ਪਾਰਟੀ ਤਾਂ ਖੁਦ ਲੜ ਰਹੀ ਸੀ ਅਕਾਲੀ ਦਾ ਦਾ ਉਮੀਦਵਾਰ ਉਧਰ ਮਰ ਚੋ ਗਿਆ ਔਰ ਅਕਾਲੀ ਦਾ ਨੇ ਨਾਤਾ ਡੇਰਾ ਬਾਬਾ ਨਾਨਕ ਜਦੋਂ ਚਾਰੇ ਸੀਟਾਂ ਤੇ ਆਦੇ ਹਥਿਆਰ ਛਿੰਤੇ ਕਿਉਂਕਿ ਸਾਡੀ ਸਿੱਧੀ ਦੀ ਸਿੱਧੀ ਲੜਾਈ ਡੇਰਾ ਬਾਬਾ ਨਾਨਕ ਚ ਅਕਾਲੀ ਦਲ ਨਾਲ ਰਹੀ ਕਿਉਂਕਿ ਕਾਂਗਰਸ ਵਰਸਸ ਅਕਾਲੀ ਦਲ ਰਿਆ ਹਮੇਸ਼ਾ ਮਗਰਲੇ ਕਈ ਸਾਲਾਂ ਤੋਂ ਇਹ ਨਹੀਂ ਜੰਗਲ ਬਾਦ ਚ ਕਾਂਗਰਸ ਵਰਸਸ ਅਕਾਲੀ ਦਲ ਰਿਆ ਅਕਾਲੀ ਦਲ ਦਾ ਚੋਣ ਨਾ ਲੜਦਾ ਕਿਉਂਕਿ ਅਗਰ ਵੀ ਬਾਦਲ ਜਾਂ ਉਹ ਵੈਕਤੀ ਕੋਈ ਚੋਣ ਲੜਦਾ ਤਾਂ 15000 ਵੋਟ ਕਿਤੇ ਨਾ ਕਿਤੇ 20000 25000 ਵੋਟ ਸਕਿਉਰ ਕਰਦਾ ਜੇ ਜਾ ਉਹ ਮਨਪ੍ਰੀਤ ਆ ਉਹਦਾ ਟਾਰਗੇਟ ਅਚੀਵ ਕਰਦਾ ਸੋ ਤੁਸੀਂ ਦੇਖੋ ਨਾ ਪਾਰਲੀਮੈਂਟ ਨਾਲੋਂ ਵੀ ਪਾਰਲੀਮੈਂਟ ਦੇ ਵਿੱਚ ਵੱਧ ਮੋਟ ਪਈ ਜਿਹੜੋਂ ਹੰਸਰਾ ਹੰਸਾਰੇ ਲੇਕਿਨ ਉਸ ਤੋਂ ਵੀ ਘੱਟ ਜਿਹੜਾ ਸੀ ਵੋਟ ਸਕਿਉਰ ਕਰ ਸਕਲੇ ਬੀਜੇ ਬੀਜੇ ਸੋ ਅਸੀਂ ਆਵਦਾ ਟਾਰਗੇਟ ਇਟ ਵੋਟਡ ਜਿਹੜਾ ਹੈ 80% ਹਾਲਾਂਕਿ 86% ਨੂੰ 80% ਦੇ ਵਿੱਚ ਅਸੀਂ ਉਹ ਟਾਰਗੇਟ ਅਚੀਵ ਕਰ ਲਿਆ ਜਿਹੜਾ ਅਸੀਂ 86% ਪੋਲਿੰਗ ਦੇ ਨਾਲ ਕੀਤਾ ਸੀ ਸੋ ਇਹ ਜਿਹੜੇ ਹੈ ਮੈਨੂੰ ਲੱਗਦਾ ਕਿ ਮੁੱਖ ਕਾਰਨ ਰੇ ਕਿਉਂਕਿ ਜਿਹੜਾ ਥਰਡ ਕੈਂਡੀਡੇਟ ਦਾ ਡਿਵੀਜ਼ਨ ਆਫ ਵੋਟਸ ਹੈ ਉਹ ਜਿਹੜੀਆਂ ਨਹੀਂ ਹੋ ਸਕੀਆਂ ਸੋ ਇਸ ਕਰਕੇ ਅਸੀਂ ਸਿੱਧੀਆਂ ਸਿੱਧੀਆਂ ਜਿਹੜੀਆਂ ਹੈ ਦੋ ਚੋਣਾਂ ਜਿਹੜੀਆਂ ਡੇਰਾ ਬਾਬਾ ਨਾਨਕ ਦੀਆਂ ਔਰ ਗਿੱਦੜ ਬਾਦੀਆਂ ਉਹ ਚੋਣਾਂ ਅਸੀਂ ਹਾਰ ਗਏ ਮੈਂ ਇੱਥੇ ਇਹ ਵੀ ਵੇਖਣ ਨੂੰ ਮਿਲਿਆ ਕਿ ਅਕਾਲੀ ਦਲ ਦਾ ਜਿੰਨਾ ਵੀ ਵੋਟ ਸੀਗਾ ਉਹ ਕਿਤੇ ਨਾ ਕਿਤੇ ਬਾਅਦ 'ਚ ਵੀ ਵੇਖਣ ਨੂੰ ਮਿਲਿਆ ਕਿ ਬਹੁਤ ਸਾਰਾ ਉਹ ਉਹ ਕਨਵਰਟ ਕੀਤਾ ਗਿਆ ਆਮ ਆਦਮੀ ਪਾਰਟੀ 'ਚ ਪਤਨ ਕੀ ਗੱਲ ਸੀ ਅੰਦਰਲੀ ਜਾਂ ਕੀ ਨਹੀਂ ਸੀ ਇਸ ਕਰਕੇ ਜਿਹੜੀ ਅਸੀਂ ਐ ਇਹ ਚੋਣ ਹੈ ਅਸੀਂ ਹਾਰੇ ਹਾਂ ਔਰ ਸਾਡੇ ਬੰਦੇ ਜਿਹੜਾ ਹੈ ਸਵੀਕਾਰ ਹੈ ਗਿੱਦੜਵਾਦੇ ਲੋਕਾਂ ਨੇ ਪੰਜਾਬ ਦੇ ਲੋਕਾਂ ਨੇ ਬਹੁਤ ਪਿਆਰ ਕਾਂਗਰਸ ਪਾਰਟੀ ਨੂੰ ਦਿੱਤਾ 13 ਵਿੱਚੋਂ 60 ਸੀਟਾਂ ਕਾਂਗਰਸ ਪਾਰਟੀ ਜਿੱਤੀ ਪਾਰਲੀਮੈਂਟ ਦੀਆਂ ਇਹ ਦਰਸਾਉਂਦਾ ਹੈ ਕਿ ਕਾਂਗਰਸ ਪਾਰਟੀ ਬੈਸਟ ਚੁਆਇਸ ਆਰ ਫਸਟ ਚੁਆਇਸ ਏਡੀ ਪੰਜਾਬ ਦੇ ਵਿੱਚ ਅੱਜ ਹੈਗੀ ਆ ਬਾਈ ਇਲੈਕਸ਼ਨ ਆਮ ਤੌਰ ਤੇ ਅਮੂਮਨ ਤੋਂ ਹੁੰਦੇ ਆ ਬਾਈ ਇਲੈਕਸ਼ਨਾਂ ਦੇ ਵਿੱਚ ਸਰਕਾਰਾਂ ਦਲ ਬਲ ਤੰਦੌਲ ਤੇ ਨਾਲ ਔਰ ਆਪਣੀ ਤਾਕਤ ਦੇ ਨਾਲ ਜਿੱਤ ਜਾਂਦੀ ਹੈ ਸੋ ਲੋਕਾਂ ਨੂੰ ਇਹ ਵੀ ਹੁੰਦਾ ਕਿ 2.5 ਸਾਲ ਸਰਕਾਰ ਨੇ ਪਈ ਹੈ ਔਰ 2.5 ਸਾਲਾਂ ਦੇ ਵਿੱਚ ਅਸੀਂ ਲੋਕਾਂ ਨੇ ਕੰਮ ਲੈਣੇ ਸੋ ਇਸ ਕਰਕੇ ਸਰਕਾਰ ਦੇ ਪ੍ਰਤੀ ਜਿਹੜਾ ਹੈਗਾ ਚੁਕਾਅ ਜਿਹੜਾ ਉਹ ਰਹਿੰਦਾ ਲੇਕਿਨ ਇਸੇ ਬਾਵੀ ਉਦਸੀ ਇੱਕ ਸੀਟ ਪਾਰਟੀ ਸਪੋਰ ਕਰ ਪਾਈ ਕਾਲਾ ਢਿਲੋਜੀ ਦੀ ਕਾਮਯਾਬੀ ਵੀ ਉਹ ਸਾਨੂੰ ਇਸ ਗੱਲ ਦੀ ਬੇਹਦ ਖੁਸ਼ੀ ਹੋਈ ਹੈ ਕਿ ਅਸੀਂ ਉਸੇ ਜਿੱਤੇ ਪਰ ਮੈਨੂੰ ਪੂਰਨ ਉਮੀਦ ਹੈ ਕਿ ਇਹ ਬਾਏ ਇਲੈਕਸ਼ਨ ਤੁਸੀਂ ਦੇਖੋ ਕਿ ਅਸੀਂ 20000 ਵੋਟ ਪਈ ਸੀ ਸਾਨੂੰ ਇਸ ਤੋਂ ਪਹਿਲਾਂ ਜਦੋਂ ਪਾਰਲੀਮੈਂਟ ਦਾ ਚੋਣ ਹੋਇਆ ਅਗਰ ਗਿੱਦਰਵਾਦੀ ਗੱਲ ਕਰੀ ਤੇ ਅੱਜ ਅਸੀਂ ਆਪਦੀ ਪੂਰੀ ਦੀ ਪੂਰੀ ਵੋਟ ਜਿਹੜੀ ਹੈ ਸਕਿਉਰ ਕਰ ਲਈ 50000 ਦੇ ਸਾਡਾ ਜਿਹੜਾ ਟੀਚਾ ਚਾਹੀਦਾ ਸੀ ਉਹ ਅਸੀਂ ਅਚੀਵ ਕੀਤਾ ਬਹੁਤ ਵਾਰੀ ਇਹ ਵੀ ਹੁੰਦਾ ਕਿ ਐਂਟੀ ਇਨਕੰਮੈਂਸੀ ਹੋ ਜਾਂਦੀ ਹੈ ਲੋਗਾਂ ਨੂੰ ਲੱਗਦਾ ਕਿ ਤਿੰਨ ਵਾਰ ਲਗਾਤਾਰ ਜਿੱਤ ਗਏ। ਬਾਕੀ ਵਿਰੋਧੀਆਂ ਨੇ ਇਹ ਵੀ ਕਿਹਾ ਕਿ ਸਾਨੂੰ ਇੱਕ ਮੌਕਾ ਚਾਹੀਦਾ ਹੈ। 2.5 ਸਾਲ ਸਾਨੂੰ ਤੁਸੀਂ ਦਿਓ ਤੇ ਸਾਨੂੰ ਇੱਕ ਚਾਂਸ ਦੇਖੇ ਦੇਖੋ ਇਹ ਸਾਰੇ ਜਿਹੜੇ ਟਰੈਕਟਰ ਸੀਗੇ ਇਹ ਕਾਊਂਟ ਕੀਤੇ ਔਰ ਅਸੀਂ ਜਿਹੜਾ ਚੋਣ ਹੈ ਉਹ ਹਾਰ ਗਏ। ਸੋ ਮੈਂ ਹੀ ਕਹਿਣਾ ਚਾਹੁੰਦਾ ਮੈਂ ਗੱਡਰਬਾ ਦੇ ਲੋਕਾਂ ਦਾ ਉਹਨਾਂ ਲੋਕਾਂ ਦਾ ਜਝਾਰੂ ਲੋਕਾਂ ਦਾ ਜਿਨ੍ਹਾਂ ਨੇ ਰਾਜੇ ਵਿਰੰਗ ਨੂੰ ਇਥੋਂ ਤੱਕ ਬਚਾਉਂਦਾ ਕੰਮ ਕੀਤਾ ਹੈ। ਔਰ ਹਾਲ ਹੀ ਨਾਲ ਪੰਜਾਬ ਦੇ ਵਿਦਵਾਨ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਜਿਸ ਪ੍ਰਕਾਰ ਉਹਨਾਂ ਨੇ ਸਾਨੂੰ ਵੋਟਾਂ ਪਾਈਆਂ ਮੈਂਡੇਟ ਦਿੱਤਾ ਹੈ ਚਾਰੇ ਦੀਆਂ ਚਾਰੇ ਸੀਟਾਂ ਤੇ ਇਹ ਸਾਡੇ ਲਈ ਜਿੱਤ ਹੈ ਹਾਰ ਨਹੀਂ ਸੋ ਮੈਨੂੰ ਲੱਗਦਾ ਹੈ ਕਿ ਆਉਣ ਵਾਲਾ ਜਿਹੜਾ ਕੱਲ ਹੋਏਗਾ ਉਹ ਕਾਂਗਰਸ ਪਾਰਟੀ ਦਾ ਹੋਏਗਾ ਔਰ ਕਾਂਗਰਸ ਪਾਰਟੀ ਆਉਣ ਵਾਲੇ ਸਮੇਂ 'ਚ ਅੱਗੇ ਵਧੇਗੀ ਔਰ ਜਿਹੜੀ 2027 ਦੀ ਸਰਕਾਰ ਹੋਏਗੀ ਉਹ ਕਾਂਗਰਸ ਪਾਰਟੀ ਪੰਜਾਬ ਦੇ ਲੋਕ ਕਾਂਗਰਸ ਪਾਰਟੀ ਦੇ ਇਸ ਸੇਰੇ ਸੇਰਾ ਬੰਨਣ ਦੀ ਸੋ ਇੰਨਾ ਹੀ ਕਹਿਣਾ ਸੀ ਮੈਂ ਔਰ ਵਧਾਈ ਦੇਣਾ ਚਾਹੁੰਦਾ ਮੈਂ ਆਪਣੇ ਵਿਰੋਧੀ ਸਾਥੀਆਂ ਨੂੰ ਔਰ ਖਾਸ ਕਰਕੇ ਗਿੱਦੜਬਾ ਹਰੀਦ ਪਿੱਲੋ ਜੀ ਨੂੰ ਮੁਬਾਰਕਬਾਦ ਔਰ ਮੈਂ ਉਹਨਾਂ ਨੂੰ ਕਹਿਣਾ ਚਾਹਾਂਗਾ ਕਿ 22 ਸਾਲ ਆ ਹੁਣ ਗਵਰਨਮੈਂਟ ਦੇ ਆ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਰਾਜਾ ਬ링 ਮੇਰੇ ਕੋ ਪੈਸੇ ਮੰਗਣ ਨਹੀਂ ਆਇਆ ਮੇਰਾ ਬੰਦਾ ਨਹੀਂ ਸੀ ਪੈਸੇ ਮੰਗਣਾ ਇਸ ਕਰਕੇ ਨਾ ਮੈਂ ਆਇਆ ਨਾ ਮੈਂ ਆਵਾਂਗਾ ਲੇਕਿਨ ਹੁਣ ਮੈਂ ਉਮੀਦ ਕਰਦੇ ਆ ਕਿ ਗਿੱਦੜਬਾ ਦੇ ਲੋਕਾਂ ਦੇ ਵਾਸਤੇ ਹਰ ਉਹ ਸੰਭਰ चीज ਜਿਹੜੀ ਕਿ ਗੱਡਵਾ ਦੇ ਮੇਰੇ ਲੋਕਾਂ ਨੂੰ ਚਾਹੀਦੀ ਹੈ ਜਿਹੜੀ ਗੱਡਵਾ ਦੇ ਲੋਕ ਇਹ ਮਹਿਸੂਸ ਕਰ ਰਹੇ ਕਿ ਰਾਜਾ ਬੜਿੰਗ ਨਹੀਂ ਕਰ ਪਾਇਆ ਜਿਹੜੀ ਮੈਂ ਨਹੀਂ ਕਰ ਪਾਇਆ ਮੈਨੂੰ ਕਰਨੀ ਚਾਹੀਦੀ ਸੀ ਉਹ ਸਾਡੇ ਉਥੋਂ ਦੇ ਹੁਣ ਮੌਜੂਦਾ ਐਮਐਲਏ ਜਿੱਦੜਵਾ ਦੇ ਲੋਕਾਂ ਵਾਸਤੇ ਉਹਨਾਂ ਦੀਆਂ ਸਹੂਲਤਾਂ ਵਾਸਤੇ ਉਹ ਮਹੱਈਆ ਕਰਾਉਣਗੇ ਇਹ ਮੈਂ ਆਸ ਕਰਦਾ ਹਾਂ ਰਾਜਾ ਜੀ ਜਿਸ ਤਰ੍ਹਾਂ ਤੁਸੀਂ ਆਪਣੇ ਇਹ ਤੋਂ ਸਪੀਕ ਪ੍ਰੈਜ਼ੀਡੈਂਟ ਦੇ ਤੌਰ ਤੇ ਸਹਾਰ ਨੂੰ ਸਹਿਕਾਰ ਕੀਤਾ ਉਹ ਤੁਹਾਡੀ ਦਲੇਰੀ ਤੇ ਅਸੀਂ ਸ਼ਲਾਘਾ ਕਰਦੇ ਆਂ ਇਹ ਇੱਕ ਤੁਸੀਂ ਰਣਨੀਤੀ ਦੀ ਗੱਲ ਕੀਤੀ ਹੈ ਕਿ ਅਕਾਲੀਆਂ ਦੇ ਵੋਟ ਡਾਇਵਰਟਿੰਗ ਹੋਈ ਜਾਂ ਭਾਜਪਾ ਦੀ ਇਸ ਤਰ੍ਹਾਂ ਵੀ ਹੋਈ ਕਿ ਇਸ ਤਰ੍ਹਾਂ ਦੀ ਰਣਨੀਤੀ ਪਹਿਲਾਂ ਵੀ ਕਿਸੇ ਪਿਛਲੇ ਇਲੈਕਸ਼ਨ 'ਚ ਵੀ ਹੋਈ ਹੈ ਜਿਵੇਂ ਬੂਟੀਗਾਇ ਪਾਰਟੀਆਂ ਨੂੰ ਕਿੰਨੀ ਵੋਟ ਮਿਲਦੀ ਉਹ ਤੁਹਾਡੀ ਦਿੱਤ ਤੇ ਨਿਰਪਰਮ ਨਿੰਸਮਿੰਗ ਹੈ ਥੋੜਾ ਜਿਹਾ ਭਾਜਪਾ ਦੇ ਤੁਸੀਂ ਵੋਟ ਚਾਹੁੰਦੇ ਸੀ ਵੀ ਜਿੰਨੇ ਉਹਨਾਂ ਨੂੰ ਮਿਲੇ ਉਹ ਨਹੀਂ ਮਿਲੇ ਇਸ ਕਰਕੇ ਤੁਸੀਂ ਕਿ ਦੜਬਾ ਤੋਂ ਹਾਰ ਗਏ ਕਿ ਇਸ ਤਰ੍ਹਾਂ ਦੀ ਸਥਿਤੀ ਪਿਛਲੀਆਂ ਚੋਣਾਂ 'ਚ ਵੀ ਆਈ ਹੈ ਵੀ ਦੂਜੀਆਂ ਪਾਰਟੀਆਂ ਦੇ ਕੈਂਡੀਡੇਟ ਨੂੰ ਕਿੰਨੀ ਵੋਟ ਮਿਲਦੀ ਆ ਤਾਂ ਤੁਸੀਂ ਜਿੱਤਦੇ ਨਹੀਂ ਬਹੁਤ ਸਾਰੇ ਬਹੁਤ ਵਾਰੀ ਇਸ ਤਰ੍ਹਾਂ ਹੁੰਦਾ ਹੈ ਕਿ ਦੂਸਰੀ ਪਾਰਟੀ ਵਾਲਾ ਵੋਟ ਹੁੰਦੀ ਕੋ ਤੁਸੀਂ ਜਿਹੜਾ ਨਿਆਮੀ ਵਾਲੇ ਤੋਂ ਸਾਥ ਜੀ ਉੱਥੇ ਸੀਗੇ ਇੱਕ ਉਹਨਾਂ ਦਾ ਨਾਮ ਮੈਨੂੰ ਸੋਕਰਾਟੀ ਉਹ ਵੋਟ ਨਹੀਂ ਕੁਝ ਲੈ ਪਾਏ ਸੋ ਕਈ ਵਾਰੀ ਹੁੰਦਾ ਹੈ ਕਿ ਥਰਡ ਕਾਰਨਰ ਜਿਹੜਾ ਕੰਟੈਸਟ ਹੈ ਤੁਸੀਂ ਦੇਖ ਲਓ ਤੁਹਾਡੇ ਸਾਹਮਣੇ ਜਿਹੜਾ ਬਰਨਾਲਾ ਅਸੀਂ ਦਿੱਤੇ ਉਹ ਚਾਰ ਕਾਰਨਰ ਕੰਟੈਸਟ ਹੋ ਗਿਆ ਉਹ ਤਾਂ ਵੀ ਅਨਲਗ ਦੀ ਪਾਰਟੀ ਇਹ ਕਹਿੰਦੇ ਵੀ ਸਾਡੇ ਕੈਂਡੀਡੇਟ ਸਾਡੇ ਖਿਲਾਫ ਹੋ ਗਿਆ ਤਾਂ ਜਿੱਤ ਗਏ ਨਹੀਂ ਚਲੋ ਉਹ ਤਾਂ ਫਿਰ ਹੁਣ ਇੱਥੇ ਕਹਿ ਰਹੀਏ ਵੀ ਅਕਾਲੀ ਦਲ ਦਾ ਕੈਂਡੀਡੇਟ ਆਮ ਆਦਮੀ ਪਾਰਟੀ ਨਾਲ ਹੋ ਗਿਆ ਜਿੱਤ ਗਿਆ ਅਗਰ ਹਰਦੀਪ ਸਿੰਘ ਡਿਪਟੀ ਟੀ ਲੋ ਅਕਾਲੀ ਦਲ ਤੋਂ ਚੋਣ ਲੜਦਾ ਤੇ ਆਮ ਆਦਮੀ ਪਾਰਟੀ ਅਲੱਗ ਚੋਣ ਲੜਦੀ ਤੇ ਮਨਪ੍ਰੀਤ ਭਾਜਪਾ ਤੋਂ ਲੜਦਾ ਤੇ ਰਾਜਾ ਬਰੇ ਕਾਂਗਰਸ ਤੋਂ ਲੜਦਾ ਇਹ ਦੀ ਸਥਿਤੀਆਂ ਕੁਝ ਹੋਰ ਹੋਣੀਆਂ ਸੀ ਤੁਸੀਂ ਆਪ ਇਹ ਗੱਲ ਸਮਝਦੇ ਹੋ ਕਿ ਫਿਰ ਸਥਿਤੀਆਂ ਪ੍ਰਸਥਿਤੀਆਂ ਹੋਰ ਹੋਣੀਆਂ ਸੀ ਇਸੇ ਕਰਕੇ ਦਾ ਮੈਂ ਵਾਰ-ਵਾਰ ਇਹ ਗੱਲ ਕਹਿੰਦਾ ਅਸੀਂ ਸੁਖਬੀਰ ਬਾਦਲ ਕੋਲ ਚੋਣ ਲੜਨ ਅਗਰ ਸੁਮੀਰ ਬਾਦਲ ਖੁਦ ਚੋਣ ਲੜਦੇ ਤਾਂ ਉਹ ਆਪਣੀ ਜਿਹੜਾ ਕੇਦਰ ਦੀ ਵੋਟ ਹੈ ਕੋਈ 20000 15000 25000 ਉਹਨੂੰ ਸਿਕਿਉਰ ਕਰਦੇ ਤਾਂ ਚੋਣ ਅਸੀਂ ਜਿੱਤਦੇ ਸੀ ਕਿਉਂਕਿ ਅਸੀਂ ਤਾਂ ਆਪਣੇ ਟਾਰਗੇਟਡ ਵੋਟਰ ਤੇ ਖੜੇ ਹਾਂ 50000 ਨਾਲ ਅਸੀਂ ਪਿਛਲੀ ਵਾਰੀ ਜਿੱਤੇ ਸੀ ਤੇ ਅੱਜ ਵੀ ਕਾਂਗਰਸ ਪਾਰਟੀ ਨੂੰ 50000 ਵੋਟ ਪਈ ਹੈ ਅਸੀਂ ਤਾਂ ਪਾਰਲੀਮੈਂਟ ਤੋਂ 20000 ਤੋਂ ਚੱਕ ਕੇ 50000 ਤੇ ਆਏ ਸੋ ਮੈਂ ਇਹੀ ਕਹਿ ਰਿਹਾ ਤੁਹਾਨੂੰ ਕਿ ਉਹ ਜਿਹੜੀ ਮਰਜ ਹੋਈ ਕਿਉਂਕਿ ਅਕਾਲੀ ਦਲ ਦਾ 15 ਸਾਲ ਲੀਡਰ ਇੱਥੇ ਰਿਹਾ ਹਰਜੀਤ ਸਿੰਘ ਡਿੱਪੀ ਢਿੱਲੋਂ ਉਹ ਸਾਰੇ ਦੇ ਸਾਰੇ ਲੋਕ ਕਨੈਕਟਿਡ ਸੀਗੇ ਹਰਜੀਤ ਸਿੰਘ ਡਿੱਪੀ ਢਿੱਲੋਂ ਨਾਲ ਵੱਡੇ ਬਾਦਲ ਸਾਹਿਬ ਨਾਲ ਜਿਹੜੇ ਕਨੈਕਟਿਡ ਲੋਕ ਸੀ ਉਹਨਾਂ ਦੀ ਵਿਚਾਰਿਆਂ ਦੀ ਮੌਤ ਹੋ ਗਈ ਸੁਖਬੀਰ ਸਿੰਘ ਬਾਦਲ ਉਸ ਸਟੇਟ ਨਾਲ ਕਨੈਕਟਿਡ ਨਹੀਂ ਸੀ ਇਸ ਕਰਕੇ ਉਹ ਸਾਰੇ ਦੀ ਸਾਰੀ ਵੋਟ ਕਨਵਰਟ ਆਮ ਆਦਮੀ ਪਾਰਟੀ ਨੂੰ ਗਿੱਦੜਵਾਦੀ ਸ਼ਹਿਰੀ ਵੋਟ ਉਹ ਨਾ ਤਾਂ ਭਾਜਪਾ ਦੇ ਪਈ ਨਾ ਕਾਂਗਰਸ ਨੂੰ ਪਈ ਉਹਦਾ ਕੀ ਕੰਮ ਹੋਸ ਨਹੀਂ ਸਾਨੂੰ ਬਹੁਤ ਡੋਗਾਂ ਦੀ ਵੋਟ 75 700 ਮੇਰਾ ਖਿਆਲ ਸਾਨੂੰ ਲੋਕਾਂ ਨੇ ਵੋਟ ਪਾਈ ਔਰ 10000 ਮੈਨੂੰ ਪਤਾ ਨਹੀਂ ਸੌਰੀ 10000 28000 ਚੋਂ ਕਿਉਂਕਿ ਆਪਦੀ ਲੀਡ ਕਿਸੇ ਵੋਟ ਚੋਂ ਨਹੀਂ ਘਟੀ ਬਿਲਕੁਲ ਤੁਹਾਡੀ ਗੱਲ ਠੀਕ ਹੋ ਸਕਦੀ ਹੈ ਲੇਕਿਨ 28000 ਵੋਟ ਚੋਂ ਸਾਨੂੰ 10000 ਵੋਟ ਪਈ ਸੋ ਮੈਂ ਦੱਸਿਆ ਕਿ ਇਹ ਟ੍ਰੈਂਡ ਸੀਗਾ ਪਿਛਲੀ ਾਰੀ ਆਮ ਆਦਮੀ ਪਾਰਟੀ ਉਹ ਦੋਵੇਂ ਮਰਜ ਹੋ ਗਏ ਲਤੀ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਦੀ ਵੋਟ ਮਰਜ ਹੋ ਗਈ ਪਿਛਲੀ ਾਰੀ ਮੇਰਾ ਖਿਆਲ 6000 ਦੇ ਕਰੀਬ ਆਮ ਆਦਮੀ ਪਾਰਟੀ ਸ਼ਹਿਰ ਚ ਵੋਟ ਲੇਗੀ। ਅਗਰ ਤੁਸੀਂ ਉਹ ਸਿੱਧੀ ਡਿੰਪੀ ਧਿਲੋਣਾ ਮਰਜ਼ ਕਰ ਲੋ ਤਾਂ ਨੈਚੁਰਲੀ ਉਹ ਗੇਨਰ ਹੋ ਗਿਆ। ਸਾਡੀ ਇਹ ਹੀ ਤਾਂ ਪਿੰਡਾਂ ਦੀ ਸਥਿਤੀ ਹੋਈ। ਪਿੰਡਾਂ ਚ ਦੋਦੇ ਦੀ ਗੱਲ ਆਈਏ ਤਾਂ 22800 ਵੋਟ ਪਿਛਲੀ ਵਾਰੀ ਆਮ ਆਦਮੀ ਪਾਰਟੀ ਲੀਡ ਕੀਤਾ ਸੀ ਦੋਦੇ ਚ। ਹੁਣ ਉਹ ਉੱਥੇ ਰਹਿ ਗਈ 6700 ਤੇ ਭਾਜੀ ਜਿਹੜਾ 2000 ਵੋਟ ਹੈ ਉਹ ਸਿੱਧਾ 2000 ਵੋਟ ਜਾ ਕੇ ਖੇਮੇ ਚ ਡਿੱਗ ਗਿਆ। ਹਾਂਜੀ ਅਸੀਂ ਤਾਂ ਗੇਨ ਕੀਤੇ ਜੀ 4000 ਵੋਟ ਕਿਉਂਕਿ 86% ਤੇ ਅਸੀਂ 50000 ਵੋਟ ਲਈ ਸੀ ਹੁਣ 80% ਤੇ ਅਸੀਂ 50000 ਵੋਟ ਲਈ ਸੀ ਸੋ ਇਹਦਾ ਮਤਲਬ ਅਸੀਂ 3-4000 ਵੋਟ ਦੇ ਗੇਨ ਰਹੇ ਹਾਂ ਸਾਡਾ ਕੇਦਰ ਨਹੀਂ ਟੁੱਟਿਆ ਸਾਡੀ ਵੋਟ ਨਹੀਂ ਟੁੱਟੀ ਦੂਜੇ ਜਣੇ ਆਪਸ ਵਿੱਚ ਮਰ ਜੋਗੇ ਇਸ ਕਰਕੇ ਸਾਨੂੰ ਇਹ ਹਾਰ ਦਾ ਸਾਹਮਣਾ ਕਰਨਾ ਪਿਆ ਇਸ ਸ਼੍ਰੋਮਣੀ ਕਾਲੀ ਦਲ ਦਾ ਇਲੈਕਸ਼ਨ ਨਾਲ ਲੜਨਾ ਕਾਂਗਰਸ ਨਹੀਂ ਕਰਦੇ 100% ਜੇ ਤੁਸੀਂ ਇਹ ਲਾਉਂਗੇ ਕਿ ਉਹ ਤਾਂ ਖਤਮ ਹੋਏ ਹੋਏ ਉਹਨਾਂ ਦੇ ਕਰਕੇ ਸਾਨੂੰ ਨੁਕਸਾਨ ਹੋਇਆ ਜੇ ਉਹਨਾਂ ਦਾ ਕੈਂਡੀਡੇਟ ਖਲਾ ਹੁੰਦਾ ਜਿਹਦੀ ਉਹਨਾਂ ਦੀ ਸਟ੍ਰੈਟਜੀ ਸੀਗੀ ਉਹਨਾਂ ਦੀ ਸਟ੍ਰੈਟਜੀ ਸੀ ਕਿ ਮੰਪਰੀਤ ਬਾਦਲ ਨੂੰ ਅਸੀਂ ਵੋਟ ਦੇ ਵਟ ਕਰਾ ਦੇਵਾਂਗੇ ਕਨਵਰਟ ਕਰਾਵਾਂਗੇ ਗਿੱਦੜਬਾਜ ਹਾਲਾਕਿ ਉਹਨਾਂ ਨੇ ਹਰ ਕੋਸ਼ਿਸ਼ ਕੀਤੀ ਪਰ ਉਹ ਨਹੀਂ ਹੋ ਸਕੀ ਬਿਕੋਜ਼ ਜਿਹੜਾ ਮੰਪਰੀਤ ਬਾਦਲ ਸੀਗੇ ਉਹ ਉਹ ਮੇਰਾ ਖਿਆਲ ਮੋਸਟ ਹੇਟ੍ਰਡ ਜਿਹੜਾ ਪੋਲੀਟੀਸ਼ੀਅਨ ਹੈ ਪੰਜਾਬ ਦਾ ਉਹ ਹੋਏ ਤੇ ਖਾਸ ਕਰਕੇ ਗਿੱਦੜਬਾਜ ਕੋ ਕਿ ਗਿੱਦੜਬਾਜ ਜਿਸ ਪ੍ਰਕਾਰ ਦੀਆਂ ਜ਼ਾਤੀਆਂ ਹੋਈਆਂ ਉਹ ਉਹ ਕਨਵਰਟ ਨਹੀਂ ਹੋ ਸਕੀ ਉਹ ਜੇ ਉਥੇ ਕਾਲੀਦਾ ਦਾ ਕੈਂਡੀਡੇਟ ਹੁੰਦਾ ਤਾਂ ਉਹ ਫਿਰ ਕਾਲੀਦਾ ਨੂੰ ਚੋਣਸ਼ਾਂ ਤਕਰੀਬ ਮੁੜ ਜਾਂਦੀ ਤੁਹਾਨੂੰ ਇਹ ਵੀ ਲੱਗਦਾ ਹੈ ਕਿ ਲਾਖਤੰ ਦੇ ਜਿਹੜਾ ਰਿਆ ਗਿੱਦੜਵਾ ਦਾ ਹਾਲ ਕਿ ਭਾਜੀਪੀ ਇਹ ਕਿਹ ਤਰ੍ਹਾਂ ਦਾ ਸਰੈਂਡਰ ਹੀ ਕਰ ਗਈ ਤਿੰਨ ਦਿਨ ਇਹ ਸਭ ਕੁਝ ਸੋਸ਼ਲ ਮੀਡੀਆ ਤੇ ਹੋ ਰਿਹਾ ਹੈ ਸਰੈਂਡਰ ਕਰਨ ਦਾ ਵੀ ਜਿਹੜਾ ਸੀਗਾ ਜਿਹਨੂੰ ਸਰੈਂਡਰ ਕਹਿਣ ਤੋਂ ਬਾਅਦ ਹੀ ਉਹਨਾਂ ਦਾ ਇਲੈਕਸ਼ਨ ਸলো ਡਾਊਨ ਹੋ ਗਿਆ ਅਨਦਰ ਵੱਡਾ ਰੀਜ਼ਨ ਇਹ ਵੀ ਰਿਹਾ ਕਿ ਜਿਹੜਾ 8 ਦਿਨ ਦਾ ਇਲੈਕਸ਼ਨ ਜਿਹੜਾ ਵੱਧ ਗਿਆ ਉਹ ਮੇਰੇ ਖਿਆਲ ਉਹ ਸਾਡੇ ਵਾਸਤੇ ਬੜਾ ਖਤਰਨਾਕ ਸਾਬਤ ਹੋਇਆ ਉਹਦਾ ਕਾਰਨ ਇਹ ਹੈ ਕਿ ਸਰਕਾਰ ਦੇ ਹੋਰ ਪੱਬ ਲੱਗ ਜਾਂਦੇ ਆ ਸਰਕਾਰ ਹੋਰ ਫ੍ਰੀ ਹੋ ਜਾਂਦੀ ਹੈ ਸਰਕਾਰ ਹੋਰ ਮਣੀ ਤੇ ਮਸਲ ਪਾਵਰ ਨਾਲ ਬਾਜ਼ਾਰ ਦੇ ਵਿੱਚ ਆਈ ਉਹ ਜਿਹੜਾ ਇਲੈਕਸ਼ਨ ਕਮਿਸ਼ਨ ਦੇ 7 ਦਿਨ 8 ਦਿਨ ਵਧਾਏ ਪਿਛਲੀ ਵਾਰੀ ਵੀ ਜਿਹੜੇ 6 ਦਿਨ ਵਧੇ ਸੀ ਜਿਹੜਾ ਜਨਰਲ ਇਲੈਕਸ਼ਨ ਸੀ ਉਹਦੇ ਵਿੱਚ ਕਾਂਗਰਸ ਪਾਰਟੀ ਦਾ ਕਾਫੀ ਵੱਡਾ ਨੁਕਸਾਨ ਹੋਇਆ ਸੀ ਇਹ ਹੁਣ ਜਿਹੜੇ 7 ਦਿਨ 8 ਦਿਨ ਵਧੇ ਹਾਲਾਂਕਿ ਇਹ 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 ਕਿਉਂ ਵਿਧਾਇਏ ਗਏ ਕਿਵੇਂ ਵਿਧੇ ਇਹ ਪਤਾ ਨਹੀਂ ਇਲੈਕਸ਼ਨ ਕਮਿਸ਼ਨ ਐਮੇ ਤਾਂ ਬਾਦਲਾ ਸਾਹਮਣੇ ਵੀ ਚਿੱਠੀ ਲਿਖੀ ਸੀ ਇਹਦੇ ਬਾਰੇ ਜਿਹੜੀ ਜਿਹੜੀ ਮੇਰੇ ਖਿਆਲ ਦੇ ਨਾਲ ਕਾਫੀ ਜਿਹੜਾ ਹੈ ਸਾਡਾ ਨੁਕਸਾਨ ਲੇਕਿਨ ਬੜੀ ਸਾਫ ਫਾਲੋ ਨਹੀਂ ਲੱਗਦਾ ਅਖੀਰ ਦੇ ਦਿਨਾਂ ਦੇ ਵਿੱਚ ਜਸਟ ਆ ਇੱਕ ਬਿਆਨ ਬਾਜ਼ੀ ਔਰ ਉਸ ਬਿਆਨ ਬਾਜ਼ੀ ਮਾਧਿਅਮ ਵਿੱਚ ਮਸਲਾ ਬਣਾਇਆ ਗਿਆ ਉਹ ਵੀ ਕਿ ਨੈਗੇਟਿਵ ਫੈਕਟਰ ਦੇ ਤੌਰ ਤੇ ਕੋਰ ਕੇ ਆਇਆ ਜੀ ਸਾਹਿਬ ਦਾ ਜਿਹੜਾ ਮਸਲਾ ਸੀ ਜਿਸ ਦਾ ਆਈ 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 ਡੋਨਟ ਥਿੰਕ ਸੋ ਪੀਪਲ ਆਰ ਵੈਰੀ ਇੰਟੈਲੀਜੈਂਟ ਉਹ 이슈 ਦੀ ਥੋੜਾ ਮੋਟਾ ਜਰੂਰ ਰੇਜ਼ ਕਰਨ ਨੂੰ ਰੇਜ਼ ਹੋਇਆ ਉਹਨਾਂ ਨੇ ਪਬਲਿਕ ਚ ਲੈ ਕੇ ਗਏ ਲੇਕਿਨ ਮੈਨੂੰ ਨਹੀਂ ਲੱਗਦਾ ਕੋਈ ਚੰਨੀ ਸਾਧ ਦੇ ਬਿਆਨ ਨੇ ਸਾਨੂੰ ਕਿਸੇ ਪ੍ਰਕਾਰ ਦਾ ਕੋਈ ਡੈਮੇਜ ਪਹੁੰਚਾਇਆ ਹੋਵੇ ਕੇਈ ਅਰੀ ਸੁਭਾਵਿਕ ਹੁੰਦੀ ਹੈ ਗੱਲ Not not an issue I don't think so ki ਮੈਂ ਕਹਾਂ ਵੀ ਇਹ ਚੰਨੀ ਸਾਧ ਦਾ ਬਿਆਨ ਸੀਗਾ ਉਹਨੂੰ 이슈 ਜ਼ਰੂਰ ਬਣਾਇਆ ਗਿਆ ਲੇਕਿਨ ਉਸ ਬਿਆਨ ਕਰਕੇ ਨਾ ਹੀ ਕੋਈ ਇਸ ਤਰ੍ਹਾਂ ਦੀ ਉਹ ਗੱਲ ਕਹੀ ਗਈ ਸੀ ਉਹਦਾ ਇੱਕ ਬੰਦਾ ਗੱਲ ਕਹਿੰਦਾ ਕਹਿੰਦਾ ਆਪਣੇ ਬੜੇ ਪੁਰਾਣੇ ਜਿਹੜੇ ਪਿੰਡਾਂ ਦੇ ਬਜ਼ੁਰਗ ਹੈ ਕੋਈ ਇਸ ਤਰ੍ਹਾਂ ਦੇ ਸ਼ਬਦ ਆਪਾਂ ਆਪਾਂ ਯੂਜ਼ ਕਰਦੇ ਹਾਂ اپنی ਨਵੀਂ ਪੀੜੀ ਨਹੀਂ ਕਰਦੀ ਪਰ ਪੁਰਾਣੇ ਬੰਦੇ ਸਾਰੇ ਉਹਦੇ ਨਾਲ ਲੈ ਲੈਂਦੇ ਆ। ہماری ਰਣਨੀਤੀ ਕੀ ਹੁੰਦ ਸੀ ਆਮ ਆਦਮੀ ਪਾਰਟੀ ਜਿਸ ਤਰ੍ਹਾਂ ਦੇ ਰੁਝਾਨ ਆਇਆ ਇਸ ਕਰਕੇ ਜੀਸੀ ਆਇਆ ਸਿੱਧਾ ਆਮ ਆਦਮੀ ਪਾਰਟੀ ਨੂੰ ਡਾਇਵਰਟ ਹੁੰਦਾ ਨਜ਼ਰ ਆਇਆ ਮੁਲਿਸਬਤ ਬੀਜੇਪੀ ਦੇ ਕਿਸ ਤਰ੍ਹਾਂ ਦੇਖਦੇ ਆ ਸੋਚੋ ਉਹ ਹੁਣ ਜਿੱਥੇ ਦੇਖੋ ਜਿੱਥੇ ਕਾਂਗਰਸ ਦਾ ਤੇ ਅਕਾਲੀਆਂ ਦਾ ਸਿੱਧਾ-ਸਿੱਧਾ ਕੰਟੈਸਟ ਆ ਉਸ ਤੋਂ ਇਛੇ ਤਾਂ ਉਹ ਨਹੀਂ ਸੀ ਬਿਕੋਜ਼ ਦੋ ਗਰੁੱਪ ਹੈਗੇ ਆ ਪਿੰਡ ਦੇ ਵਿੱਚ ਇੱਕ ਕਾਂਗਰਸੀ ਸੀ ਇੱਕ ਅਕਾਲੀ ਦਲ ਦੇ ਸੀ ਉਹਨਾਂ ਨੇ ਇਹ ਵਹਿਦਰ ਸਮਝਿਆ ਕਿ ਤੀਜੇ ਨਾਲ ਜਾਣਾ ਜਾਈਏ ਕਾ ਜੋ ਇਹਨੂੰ ਹਰਾ ਲਈਏ ਨਹੀਂ ਤਾਂ ਇਹ ਜਿੱਤੇਗਾ ਤਾਂ ਸਾਡਾ نقصان ਹੋਏਗਾ ਸੇਮ ਇਟ ਹੈਪਨ ਵਿਦ ਡੇਰਾ ਬਾਬਾ ਨਾਨਕ ਡੇਰਾ ਬਾਬਾ ਨਾਨਕ ਚ ਵੀ ਜਿਹੜੇ ਤੁਸੀਂ ਪੁੱਛੋਗੇ ਸੁਚਾ ਸਿੰਘ ਲਗਾ ਐਂਡ ਪਾਰਟੀ ਉਹਨਾਂ ਨੇ ਸਾਰੀ ਵੋਟ ਡਾਇਵਰਟ ਕੀਤੀ ਟੂ ਹਮ ਆਰਮੀ ਪਾਰਟੀ ਕਿਉਂਕਿ ਉਹ ਸਿੱਧਾ ਪਹਿਲਾਂ ਲੜਾਈ ਸੀ ਉਹਨਾਂ ਦੇ ਇੱਥੇ ਵੀ ਇੱਥੇ ਸਾਡਾ ਕੈਂਡੀਡੇਟ ਹੀ ਉਧਰ ਚਲਾ ਗਿਆ ਤਾਂ ਬਚ ਨੈਚੁਰਲ ਆ ਉਹ ਸਾਰੀ ਦੀ ਸਾਰੀ ਵੋਟ ਜਿਹੜੀ ਹੈ ਵਾਹ ਇਹ ਦੇਖ ਲਈ ਡਾਇਰੈਕਟ ਮੈਂ ਤੁਹਾਨੂੰ ਕਹਿ ਰਿਹਾ ਕਿ 80% ਦੇ ਅਸੀਂ ਆਦਾ ਵੋਟਸ ਸਕਿਉਰ ਕਰ ਲਿਆ 86% ਜਦੋਂ ਸੀ ਉਹਨਾਂ ਵੋਟਸ ਸਾਨੂੰ ਪਿਆ ਸੀ ਲੇਕਿਨ ਹੁਣ 80% ਦੇ ਅਸੀਂ ਆਦਾ ਉਹਨਾਂ ਵੋਟ ਲੈ ਕੇ ਗਏ ਸੋ ਮੇਰੇ ਜਿਹੜੇ ਸਪੋਰਟਰ ਹੈ ਮੇਰੇ ਜਿਹੜੇ ਬੰਦੇ ਹੈ ਉਹ ਤਾਂ ਸਾਡੇ ਨਾਲੋਂ ਇੱਕ ਵੀ ਨਹੀਂ ਟੁੱਟਿਆ ਸਾਨੂੰ ਉਲਟਾ ਆਇਆ ਹੈ ਜੇ 86% ਹੁੰਦਾ ਤਾਂ ਤੈਨੂੰ ਹਰ ਵੋਟ ਵੋਟ ਵਾ ਦੇ ਦੇ ਤੁਸੀਂ ਸੈਮੀ ਫਾਈਨਲ ਕਹਿ ਕੇ ਚੱਲਦੇ ਰਹੇ ਹੋ ਇਹ ਸਾਰੇ ਨੂੰ ਪਰ ਲੱਗਦਾ ਹੈਗਾ ਕਿ ਭਾਜਪਾ ਵੀ ਇਹੀ ਗੱਲ ਕਹਿੰਦੀ ਨੇ ਕਿ 2027 ਸਰਕਾਰ ਸਾਡੀ ਆ ਪਰ ਪੈਰ ਪੇਰ ਨਹੀਂ ਲੱਗੇ ਹੈਗੇ ਕਿਵੇਂ ਵੇਖਦੇ ਉਹਨਾਂ ਦਾ ਸੋਰੀ ਨਹੀਂ ਜੀ ਭਾਜਪਾ ਦੀ ਇਹ ਇਹ ਜਿਹੜਾ ਬੀਜੇਪੀ ਡੇਰਾ ਬਾਬਾ ਨਾਨਕ 58692 ਵੋਟਾਂ ਚਬੇਵਾਲ ਤੇ 17000 ਬੀਜੇਪੀ ਹਾਈएस्ट ਵੋਟ ਇਨ ਬਰਨਾਲਾ ਐਂਡ 12000 ਲਗਭਗ ਜਿੱਦਣ ਬਾ ਇਹ ਦੱਸ ਰਿਹਾ ਵੀ ਜਿੱਦੜ ਬਾਦ ਪੰਜਾਬ ਦੇ ਵਿੱਚ ਬੀ ਜੀ ਪੀ ਦੇ ਪੈਰ ਕਦੇ ਨਹੀਂ। ਇਹ ਜਿਹੜੇ ਦਿੱਗੇ ਜਨੇਤਾ ਲੜੇ ਮਨਪ੍ਰੀਤ ਬਾਦਲ ਲੜਿਆ। ਟਾਪ ਆਫ ਦਾ ਲੀਡਰ ਹੈ ਅੱਜ ਕੱਲ ਬੀ ਜੀ ਪੀ ਦਾ ਸਿੱਧੀ ਪ੍ਰਾਈਮ ਮਿਨਿਸਟਰ ਤੱਕ ਗੱਲ ਹੈ। ਦੂਸਰਾ ਕੇਵਲ ਢਿਲੋਂ ਟਾਪ ਲੀਡਰ ਹੈ। ਇਥੋਂ ਦਾ ਤੀਜਾ ਰਵੀਕਰਨ ਕਾਹਲੋਂ ਸਪੀਕਰ ਸਾਹਿਬ ਦੇ ਬੇਟਾ ਟਾਪ ਮੋਸਟ ਲੀਡਰ ਹੈ। ਮੈਨੂੰ ਦੱਸ ਦਿਓ ਕਿ ਇਹਨਾਂ ਕਿੰਨਾ ਲੀਡਰਾਂ ਤੋਂ ਹੋਰ ਵੀ ਚੰਗੇ ਲੀਡਰ ਪੰਜਾਬ ਦੇ ਵਿੱਚ ਐਸੇ ਹੈਗੇ ਆ ਜਿਹੜੇ ਜਾ ਕੇ ਦੀ ਕਿਸੇ ਹਲਕੇ ਦੇ ਕੋਈ ਨੁਮਾਇंदे ਹੋ ਸਕਦੇ ਹੈ ਕੱਦਾਬਾਰ ਦਿੱਤਾ ਪੁਰਾਣੀਆਂ ਪੋਲੀਟੀਕਲ ਫੈਮਲੀਜ਼ ਹੈ ਲੇਗਸੀ ਹੈ ਪੈਸਾ ਹੈ ਇਲੈਕਸ਼ਨ ਲੜਨ ਦੀ ਜਾਂਚ ਹੈ ਹਰ ਤੌਰ ਤਰੀਕਾ ਹੈ ਸੋ ਅਕਾਲੀ ਦਲ ਜੀ ਹੈਨੀ ਸੀਗਾ ਨਾਲ ਕਈ ਥਾਵਾਂ ਤੇ ਅਕਾਲੀ ਦਲ ਨੇ ਵੀ ਅੰਦਰਖਾਤੇ ਕੋਸ਼ਿਸ਼ ਕੀਤੀ ਹੋਣੀ ਵੀ ਅਸੀਂ ਮਦਦ ਕਰੀਏ ਬੀਜੇਪੀ ਦੀ ਉਹ ਇੰਟਰਨਲ ਸਮਝੌਤਾ ਤਾਂ ਹੈਗਾ ਹੀ ਸੀਗਾ ਜਿਵੇਂ ਕਿ ਮਨਪ੍ਰੀਤ ਦੀ ਮਦਦ ਕਰਨ ਦੀ ਕੋਸ਼ਿਸ਼ ਕੀਤੀ ਸੁਬੀਰ ਬਾਦਲ ਨੇ ਉਹ ਕਿੰਨੀ ਕਰ ਸਕੇ ਕਿੰਨੀ ਨਹੀਂ ਉਹ ਵੱਖਰੀ ਗੱਲ ਹੈ ਉਹ ਕਿੰਨੀ ਹੋਏ ਲੇਕਿਨ ਕੋਸ਼ਿਸ਼ ਕੀਤੀ ਇਹ ਨਹੀਂ ਬਰਨਾਲੇ ਚੁਈ ਕਿਉਂਕਿ ਐਕਚੁਅਲੀ ਇਹ ਅਲਾਈਅንስ ਵੀ ਵੱਲ ਵੱਧ ਰਿਹਾ ਕਿ ਅਸੀਂ ਅਲਾਈਅንስ ਕਰਾਂਗੇ ਉਸ ਤੋਂ ਬਾਅਦ ਅਕਾਲੀ ਦਲ ਤੇ ਭਾਜਪਾ ਦਾ ਅਲਾਈਅንስ ਹੋ ਸਕਦਾ ਹੈ ਇਹ ਅੰਝਲੀ ਲੱਗ ਰਿਹਾ ਵੀ ਰਾਜੇ ਵੰਡਣ ਦੇ ਰੱਥ ਨੂੰ ਰੋਕਣ ਲਈ ਸਾਰੇ ਇੱਕ ਮਿੱਕ ਹੋ ਗਏ ਹੋ ਜਿਵੇਂ ਕਿ ਅਸੀਂ ਅਕਾਲੀ ਦਲ ਦਾ ਦੇਖਿਆ ਵਰਕਰ ਆਮ ਆਦਮੀ ਪਾਰਟੀ ਨੂੰ ਘੁੱਟਦਾ ਨਜ਼ਰ ਆਇਆ ਉਹ ਮੜਤੀਤ ਨਾਲ ਨਹੀਂ ਗਿਆ ਜਿਸਾਂ ਬੰਦਾ ਚਲਾਇਆ ਗਿਆ। ਰੇਦੀ ਦੀ ਰੱਤ ਦਾ ਜਦੋਂ ਦਾ ਮੈਂ ਪੈਦਾ ਹੋਇਆ ਉਦੋਂ ਦਾ ਮੇਰਾ ਰੋਕਣ ਦੀ ਕੋਸ਼ਿਸ਼ ਹੋਈ ਪਰ ਰੱਤ ਬਾਬਾ ਨਾਨਕ ਕਈ ਰੁਕਣ ਨਹੀਂ ਦਿੱਤਾ। ਸੋ ਇਹ ਤਾਂ ਬਾਰ-ਬਾਰ ਕੋਸ਼ਿਸ਼ਾਂ ਹੋਈਆਂ। ਉਹ ਮੈਨੂੰ ਢਾਹ ਲੀਆਂ ਪਰ ਰੱਬ ਹੌਲੀ-ਹੌਲੀ ਹੌਲੀ ਮੈਨੂੰ ਅੱਗੇ ਲੈ ਕੇ ਜਾਂਦਾ। ਜੋ ਪੋਲਿਟਿਕਸ ਦੇ ਵਿੱਚ ਹਾਰ ਜਿੱਤ ਬਣੀ ਆਈ। ਮੈਨੂੰ ਲੱਗਦਾ ਕਿ ਬੰਦਾ ਲੜਦਾ ਨਜ਼ਰ ਆਉਣਾ ਚਾਹੀਦਾ। ਬੰਦਾ ਫਾਈਟਰ ਹੋਣਾ ਚਾਹੀਦਾ। ਆਰਾ ਜਿੱਤਾਂ ਚਲਦੀਆਂ ਹੋਣੀਆਂ ਕਈ ਵਾਰੀ ਲੋਕ ਜਿੱਤ ਕੇ ਵੀ ਹਾਰ ਜਾਂਦੇ ਆ ਕਈ ਵਾਰੀ ਲੋਕ ਹਾਰ ਕੇ ਵੀ ਜਿੱਤ ਜਾਂਦੇ ਆ ਸੋ ਮੈਨੂੰ ਲੱਗਦਾ ਬਹੁਤ ਸਾਰੇ ਲੋਕ ਮੈਂ ਦੇਖਿਆ ਜਿਨ੍ਹਾਂ ਦੀ ਕ੍ਰੈਡੀਬਿਲਿਟੀ ਜਿਹੜੇ ਕਦੇ ਵੀ ਚੋਣ ਨਹੀਂ ਜਿੱਤੇ ਜਾਂ ਇੱਕ ਅੱਧੀ ਵਾਰੀ ਜਿੱਤੇ ਆ ਉਹ ਅੱਜ ਵੀ ਲੋਕਾਂ ਦੇ ਜਿੰਦਾ ਹੈ ਕਈ ਵਾਰੀ ਮੈਂ ਦੇਖਿਆ ਕਿ ਲੋਕ 8 ਅੱਠ ਵਾਰੀ ਜਿੱਤ ਕੇ 7 7 ਵਾਰੀ ਜਿੱਤ ਕੇ ਪਰ ਉਹ ਕ੍ਰੈਡੀਬਿਲਿਟੀ ਲੂਜ਼ ਕਰ ਜਾਂਦੇ ਆ 8 ਵਾਰੀ ਜਿੱਤਣ ਤੋਂ ਬਾਅਦ ਵੀ ਉਹਨਾਂ ਨੂੰ ਪੰਜਾਬ ਕੋਈ ਨਹੀਂ ਜਾਣਦਾ ਸੋ ਮੈਨੂੰ ਲੱਗਦਾ ਕਿ ਅਸੀਂ ਬੜੇ ਬੇਕੂਬੀ ਨਾਲ ਅੰਮ੍ਰਿਤਾ ਵੜਿੰਗ ਚੋਣਾਂ ਲੜੀ ਹੈ ਔਰ ਪੰਜਾਬ ਦੇ ਲੋਕਾਂ ਨੂੰ ਇੱਕ ਪ੍ਰਾਇਓਰਟੀ ਸੀ ਕੀ ਗਿੱਦੜਬਾ ਦਾ ਨਤੀਜਾ ਕੀ ਆਏਗਾ ਜਿਸ ਤਰ੍ਹਾਂ ਨਵਾਂ ਉਮੀਦਵਾਰ ਸੀ ਸਾਡਾ ਦੋਵੇਂ ਉਮੀਦਵਾਰ ਪਹਿਲਾਂ 4-5 ਇਲیکشنਾਂ ਨਾਲ ਚੁੱਕੇ ਆ ਦੂਜਾ ਉਮੀਦਵਾਰ ਤੀਜੀ ਇਲیکشن ਲੜ ਰਿਹਾ ਸੀ ਅੰਮ੍ਰਿਤਪੁਰਿੰਗ ਦਾ ਪਹਿਲਾ ਇਲیکشن ਸੀ ਉਸ ਮੁਕਾਬਲੇ ਅਸੀਂ ਆਪ ਦਾ ਟਾਰਗੇਟ ਅਚੀਵ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ ਮੰਨਉ ਇਹ ਜ਼ਰੂਰ ਹੈ ਕਿ ਅਸੀਂ ਸਾਨੂੰ ਵੀ ਗਿੱਦੜਬਾ ਦੇ ਲੋਕਾਂ ਨੇ ਬਹੁਤ ਪਿਆਰ ਦਿੱਤਾ ਸਰਕਾਰ ਦਿੱਤਾ ਇਥੋਂ ਤੱਕ ਪਹੁੰਚਾਉਣ ਵਾਲੀ ਗਿੱਦੜਬਾ ਦੀ ਲੋਕ ਹੈ ਤੇ ਜੇ ਕਿਤੇ ਆਹ ਇਲیکشن ਆਪਾਂ ਹੋਰ ਜਿੱਦ ਦੇ ਤੱਕ ਦਰਵਾਜ਼ੇ ਦੇ ਲਈ ਹੋਰ ਮਨ ਤੋੜ ਜੀ ਤੋੜ ਕੇ ਜੀ ਤੋੜ ਮਿਹਨਤ ਕਰੀ 27 28 ਸਾਲ ਵਰਸਸ 2.5 ਸਾਲ ਦਾ ਨਾਰਾ ਦੇ ਕੇ ਆ ਮਦਿ ਪਾਜੀ ਚੌਂ ਨਗਰ ਵਿੱਚ ਆਇਆ ਕਹਿੰਦੇ 28 ਸਾਲਾਂ ਦੇ ਵਿੱਚ ਜਿਹੜੇ ਕੰਮ ਨਹੀਂ ਹੋਏ ਤੇ ਦਰਵਾਜ਼ੇ ਦੇ ਲਈ ਜੰਬੀ ਉਸੇ ਦਾ 20 ਸਾਲਾਂ ਦੇ ਵਿੱਚ ਕਰਾਂਗੇ ਉਹ ਕਹਿੰਦੇ ਹਜੇ ਵੀ ਇੱਥੇ ਸੀਵਰੇਜ ਦੀ ਟੀਨਾਲੇ ਪਾਣੀ ਦੀ ਪੀ ਸੜਕਾਂ ਦੀ ਹੋਰ ਪਤਾ ਨਹੀਂ ਕਿੰਨਿਆਂ ਕੋ ਦਿੱਕਤਾਂ ਦਾ ਲੋਕੀ ਸਾਹਮਣਾ ਕਰ ਰਹੇ ਕਹਿੰਦੇ ਜਿਵੇਂ ਵੀ ਲੀਡਰ ਨੇ ਉਹਨਾਂ ਨੇ 28 ਸਾਲਾਂ ਦੇ ਵਿੱਚ ਚੋਣਾਂ ਦੇ ਲਈ ਸਾਰ ਦਿੱਤੀ ਉਸ ਤੋਂ ਬਾਅਦ ਸਾਰ ਨਹੀਂ ਦਿੱਤੀ ਸੁਣੋ ਤਿੰਨ ਵਾਰੀ ਇਹਨੇ ਤਾਂ ਨਹੀਂ ਜਿੱਤਿਆ ਜੇ ਸਾਰ ਲਈ ਹੋਊਗੀ ਤਾਂ ਜਿੱਤਿਆ ਨਹੀਂ ਜੱਗਤਾ ਤਾਂ ਅਗਲੀ ਵਾਰੀ ਨਹੀਂ ਜਿਤਾਉਂਦੀ ਬਸ ਨਾਰਾ ਅਕਸਰੀ ਲੋਕ ਦਿੰਦੇ ਇਹ ਤਾਂ ਸਮਾਂ ਦੱਸਦਾ ਮੈਂ ਤਾਂ ਕਹਿੰਦਾ ਚੰਗਾ ਹੋਇਆ ਕਿ ਇਹ ਚੰਗਾ ਹੋਵੇ 2027 ਦੇ ਵਿੱਚ ਸ਼ਾਇਦ ਇਸ ਕਲ ਦੀ ਨੈਗੇਟਿਵਿਟੀ ਹੋ ਹੋ 2024 ਚ ਲੋਕਾਂ ਨੇ ਮੌਕਾ ਦਿੱਤਾ ਬਾਰ ਬਾਰ ਇੱਕ ਮੌਕਾ ਇੱਕ ਮੌਕਾ ਇੱਕ ਮੌਕਾ ਹੁਣ ਸਰਕਾਰ ਵੀ ਅਚੀਬ ਨਹੀਂ ਸਭੀਏ ਸੋ 25 ਸਾਲਾਂ ਸਨੇ ਕਮਾਂਗਾ ਜਿਹੜੇ ਗਿੱਦੜਵਾਚ ਰਾਜਾ ਬਣਨ ਤਾਂ ਨਹੀਂ ਕਰਾ ਸਕਿਆ ਮੈਂ ਆਦਿਨ ਸਾਡੇ ਸਤਿਕਾਰਯੋ ਹਰਦੀਪ ਸਿੰਘ ਜੀ ਵੀ ਜੀ ਤੇ ਭਗਵਾਨ ਤੁਮਨ ਜੀ ਨੂੰ ਕਹਾਂਗਾ ਕਿ ਹੁਣ ਭਗਵਾਨ ਤੁਮਨ ਜੀ ਇੰਨੇ ਗੱਫੇ ਦੇ ਦੇ ਗਿੱਦੜਵਾ ਨੂੰ ਇੰਨੇ ਗੱਫੇ ਦੇ ਦੇ ਤਾਂ ਜੋ ਹਮੇਸ਼ਾ ਲੋਕ ਯਾਦ ਰੱਖਣ ਮੈਂ ਹੁਣ ਕਹਿ ਰਿਹਾ ਮੈਂ ਤੁਹਾਡੇ ਲਈ ਮੰਗ ਕਰ ਰਿਹਾ ਤੋ ਲੈਟਸ ਸੀ ਕੀ ਹੁੰਦਾ ਉਹਨਾਂ ਦੇ ਸਮੇਂ ਦੇ ਵਿੱਚ ਲੋਕਾਂ ਦੀ ਹਮੇਤਾ ਬਹੁਤ ਹੈ ਔਰ ਲੋਕਾਂ ਨੇ ਇਸ ਪ੍ਰਕਾਰ ਉਹਨਾਂ ਨੇ ਕਿਹਾ ਕੀ ਸਾਨੂੰ ਢਾਈ ਸਾਲ ਕਿਰਪਾ ਕਰਕੇ ਢਾਈ ਸਾਲ ਇੱਕ ਵਾਰੀ ਮੌਕਾ ਤੋ ਮੈਨੂੰ ਲੱਗਦਾ ਇਸ ਸਿਮਫਟੀ ਵੀ ਹੋ ਜਾਂਦੀ ਲੋਕਾਂ ਦੀ ਉਹਨਾਂ ਨੇ ਕਿ ਦਰਬਾਦੀ ਲੋਕ ਬਹੁਤ ਚੰਗੇ ਲੋਕ ਹੈ ਉਹਨਾਂ ਨੇ ਇੱਕ ਮੌਕਾ ਦਿੱਤਾ ਹੈ ਔਰ ਇਹ ਉਹਨਾਂ ਦਾ ਸਮਾਂ ਦੱਸੇਗਾ ਕਿ ਸਰਕਾਰ ਇਸ ਖਰਾ ਉਤਰਦੀ ਹੈ ਕਿ ਸਾਈਟ ਅਮਰਤਾ ਵਧਾਉਣੇ ਮੈਂ ਦੁਬਾਰਾ ਚੋਲ ਕਾੜੇ ਦੇ ਵਿੱਚ ਉਤਰਨ ਤੋ ਜੇਨੀ ਤੋ ਸਿੰਘ ਗੱਲ ਕੀਤੀ ਆ ਯਾਰ ਇਹ ਕੰਮ ਦਾ ਨਹੀਂ ਪਤਾ ਕੱਲ ਕੀ ਹੋਵੇ ਤੋ ਤੁਸੀਂ 2047 ਦੀ ਗੱਲ ਅੰਮ੍ਰਿਤਪੁਰਿੰਗ ਖਾਰੇ ਤੇ ਰਹਿ ਰਿਹਾ ਤੁਸੀਂ ਕਿਹਨਾਂ ਜੌਂ ਇੱਕ ਫਸਟ ਉਤਰੇਗੀ ਨਹੀਂ ਉਤਰੇਗੀ ਇਹ ਰਾ ਅੱਜ ਨਹੀਂ ਦੱਸ ਸਕਦਾ ਇਹ ਉਹਨਾਂ ਦਾ ਸਮਾਂ ਦੱਸੇਗਾ ਬਿਲਕੁਲ ਪਿਆਰਾ ਨਹੀਂ ਪਤਾ ਕੱਲ ਦਾ ਨਹੀਂ ਪਤਾ ਕੱਲ ਕੀ ਹੋਵੇ ਅੰਮ੍ਰਿਤਪੁਰਿੰਗ ਜੀ ਤੁਸੀਂ ਪਹਿਲੀ ਵਾਰ ਪੰਜਾਬ ਦੇ ਹੌਟ ਸੀਟ ਤੇ ਇਲੈਕਸ਼ਨ ਲੜਿਆ ਸਾਰਿਆਂ ਮੇਰੇ ਕੱਲ ਨੈਸ਼ਨਲ ਲੈਵਲ ਦੇ ਨਿਗਾ ਜਿਹੜੀ ਸੀਟ ਤੇ ਸੀਗੀ ਪਹਿਲਾ ਇਲੈਕਸ਼ਨ ਸੀ ਤੁਹਾਡਾ ਔਰ ਬਹੁਤ ਜਬਰਦਸਤ ਤੁਹਾਡਾ ਜਿਹੜਾ ਪ੍ਰਭਾਵ ਗਿਆ ਹੁਣ ਤੁਸੀਂ ਅੱਜ ਇੱਥੇ ਬੈਠ ਕੇ ਕੀ ਮਹਿਸੂਸ ਕਰਦੇ ਹੋ ਸਭ ਤੋਂ ਪਹਿਲਾਂ ਤਾਂ ਮੈਂ ਵਧਾਈ ਦੇਵਾਂਗੀ ਜਿੰਪੀ ਧੋਰੀ ਜੀ ਐ ਲੋਕਾਂ ਦਾ ਮੰਡਟ ਸਿਰ ਉੱਤੇ ਔਰ ਹੁਣ ਲੋਕਾਂ ਦੇ ਨਾਲ ਨਾਲ ਨਹੀਂ ਹੋਵੇ ਬੀਟੀਵੀ ਸੀ ਤੋਂ ਭਗਵੰਤ ਮਾਨ ਜੀ ਤੋਂ ਬਹੁਤ ਮੀਟਾ ਤੱਕ ਬੱਡੀ ਉਮੀਦ ਹੈ ਕਿ ਸਰਕਾਰ ਨੂੰ ਵੀ ਜਿਸ ਤਰ੍ਹਾਂ ਪਚਾਰ ਕਰਦੇ ਵੇ 22 ਸਾਲ ਨੰਬਰ 28 ਸਾਲ ਸੋ ਮੇਰੀ ਉਮੀਦ ਹੈ ਜਿਹੜੇ ਕੰਮ 28 ਸਾਲਾਂ 'ਚ ਨਹੀਂ ਹੋ ਸਕੇ ਉਹਨਾਂ ਦੇ ਵਿੱਚ ਮੈਨੂੰ ਯਾਦ ਕਰਾਉਣਾ ਚਾਹੀਦਾ ਹੈ ਉਹ ਵੀਰ ਜੀ ਸਰਕਾਰ ਦਾ ਹਿੱਸਾ ਬਣਨ ਜਾ ਰਹੇ ਹਨ ਉਹਨਾਂ 'ਚ ਸਭ ਤੋਂ ਵੱਡਾ ਕੰਮ ਹੈ ਸੱਦਾ ਸੰਭਾਲਣਾ ਇਹ ਬੜੀ ਵੱਡੀ ਗੱਲ ਹੈ ਕਿ ਸਾਡੇ ਸ਼ਹਿਰ ਦਾ ਸਿਰ ਬੀ ਪਹਿਲ ਦੇ ਅਧਾਰ ਇਹ ਮਤਲਬ ਹੈ ਕਿ ਹੋਰ ਜਿੰਨੇ ਕੰਮ ਹੈ ਵੀਰ ਜੀ ਜਿਸ ਤਰ੍ਹਾਂ ਪ੍ਰਚਾਰ ਕੀਤਾ ਸੇ 22 ਸਾਲ ਨੂੰ ਮੰਗਦੇ ਸੀ ਔਰ ਜੋਗਾ ਨੇ ਉਹਨਾਂ ਨੂੰ ਮੁਕਾ ਦਿੱਤਾ ਤੇ ਮੈਨੂੰ ਲੱਗਦਾ ਹੈ ਜਿਸ ਤਰ੍ਹਾਂ ਦੇ ਨਾਲ ਬਹੁਤ ਵੱਡੇ ਵੱਡੇ ਦਾਅਵੇ ਲਾ ਕੇ ਪਰਚਾਰ ਕੀਤਾ ਗਿਆ ਉਹਨੂੰ ਐਗਜ਼ੀਕਿਊਟ ਕੀਤਾ ਜਾਊਗਾ ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਇਮੋਸ਼ਨਲ ਇਮੋਸ਼ਨਲੀ ਜਿਹੜੀ ਵੋਟ ਹੋਣੀ ਹੈ ਕਿ ਦੇਖੋ ਇਹ ਜਿਹੜੀ ਦਾ ਪਹਿਲਾ ਇਲੈਕਸ਼ਨ ਹੈ ਔਰ ਮੈਂ ਸੱਚੇ ਪਾਤਸ਼ਾਹ ਦੀ ਪਰਮਾਤਮਾ ਦੀ ਜਿਹੜੇ ਬਾਹਰ ਦੇ ਨਿਸ਼ਾਨ ਬਹੁਤ ਬਹੁਤ ਸ਼ੁਕਰਗੁਜ਼ਾਰ ਹੈ ਕਿ ਜਿੰਨੀਆਂ ਵੋਟਾਂ ਪਿਛਲੀ ਵਾਰ ਪਈਆਂ ਸੀ 86% ਦੇ ਨਾਲ 50000 ਵੋਟ ਪਈ ਸੀ ਇਸ ਵਾਰ ਸਾਨੂੰ 81% ਦੇ ਨਾਲ 49000 50 ਵਿਦੋ ਪੋਸਟਲ 50000 ਤਾਂ ਅਸੀਂ ਉਸ ਪਿਛਲੀ ਵਾਰ ਨਾਲੋਂ ਜ਼ਿਆਦਾ ਵੋਟ ਲੈ ਕੇ ਗਏ ਮੇਰੀ ਜ਼ਿੰਦਗੀ ਦਾ ਪਹਿਲਾ ਇਲੈਕਸ਼ਨ ਸੀ ਪਰ ਹਾਂ ਅਫਸੋਸ ਹੈ ਇਸ ਵਾਰ ਦਾ ਕਿ ਪਹਿਲੀ ਵਾਰ ਹਰ ਸਾਲਾਂ ਦੇ ਵਿੱਚ ਕਿਸੇ ਔਰਤ ਨੂੰ ਕਿੱਧਰ ਬਾਹਰ ਤੋਂ ਕੰਟੈਸਟ ਕਰਨਾ ਪੈਂਦਾ ਹੈ ਹੋਰ ਕਿਤੇ ਨਾ ਕਿਤੇ ਲੱਗਦਾ ਇਹ ਖੜੀ ਔਰਤਾਂ ਦੀ ਇਹ ਹਾਰ ਹੈ ਕਿ ਕਿ ਇਹ ਪਹਿਲੀ ਵਾਰ ਮੌਕਾ ਮਿਲਿਆ 77 ਸਾਲਾਂ ਬਾਅਦ ਕਾਂਗਰਸ ਪਾਰਟੀ ਨੇ ਇਸ ਯੋਗ ਨੂੰ ਟਿਕਟ ਦਿੱਤੀ ਸੀ ਚਲੋ ਮੇਰੀ ਇਲੈਕਸ਼ਨ ਪਹਿਲੀ ਸੀਫਰ ਤੋਂ ਫਾਸਲੇ ਰੱਖੀਏ ਪਰ ਔਰਤਾਂ ਦੀ ਵੀ ਪਹਿਲੀ ਸੀ ਕਿ ਸਾਨੂੰ ਪਹਿਲੀ ਵਾਰ ਮੌਕਾ ਮਿਲਿਆ ਇਸ ਚੀਜ਼ ਦਾ ਮੈਨੂੰ ਮलाल ਜ਼ਰੂਰ ਹੈ ਪਰ ਮੈਂ ਫਿਰ ਵੀ ਗਿੱਦਰਵਾਹ ਦੇ ਲੋਕਾਂ ਦੀ ਔਰ ਪ੍ਰਮਾਤਮਾ ਦੀ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਅਸੀਂ ਪਿਛਲੀ ਵਾਰ ਜਿੰਨਾ ਵੋਟ ਸ਼ੇਅਰ ਉਦੋਂ 2% ਵੱਧ ਸੇਕਿਓ ਤੁਸੀਂ ਔਰਤਾਂ ਦੀ ਗੱਲ ਕੀਤੀ ਹੈਗੀ ਸੇਮ ਹੀ ਚੰਨੀ ਸਾਫ ਦਾ ਚੁਟਕਲਾ ਜਿਹੜਾ ਉਹ ਇਸ਼ੂ ਬਣ ਗਿਆ ਹਨਾ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਪਰ ਦੋ ਹੀ ਔਰਤਾਂ ਇਲੈਕਸ਼ਨ ਲੜ ਰਹੀਆਂ ਸੀ ਚਾਰਾ ਚੋਂ ਦੋ ਸੀਟਾਂ ਤੇ ਦੋਵੇਂ ਹੀ ਹਾਰ ਜਾਂਦੀਆਂ ਨੇ ਕਿਵੇਂ ਦੇਖਦੇ ਹੈਗੇ ਉਹ ਕਿੱਥੇ ਖੜਾਗੇ ਉਸ ਤੋਂ ਆਮ ਤੌਰ ਤੇ ਗੱਲ ਹੁੰਦੀ ਉਹ 80% ਲਾਉਂਦੀ ਹੈ ਇੱਕ ਮੇਰੀ ਗੱਲ ਸੁਣੋ ਜਦ ਤੱਕ 30% ਦੀ ਮੰਗ ਕਰ ਮੈਂ ਅਜ ਵੀ ਕਰ ਰਹੀ ਹਾਂ ਤੇ ਹਮੇਸ਼ਾ ਕਰਦੀ ਰਹੂੰਗੀ ਜਦ ਤੱਕ 30% ਨਹੀਂ ਮਿਲਦੀ ਰਾਈਟ ਅ ਇਹ ਕਿ ਕਿਤੇ ਕਿਤੇ ਅਕਾਲੀ ਦਲ ਦਾ ਨਾਮ ਲੜਨਾ ਕਾਂਗਰਸ ਦੇ ਲਈ ਬਹੁਤ ਵੱਡਾ ਧਮਕਾ ਹੈ ਉਹ ਸ਼ਾਇਦ ਉਹ ਤਾਂ ਜੰਦਾ ਨਜ਼ਰ ਆਇਆ ਕਿ ਇਹ ਨਹੀਂ ਗਿਆ ਦੇਖਦੇ ਹਾਂ ਹੋਰ ਸਰਪ੍ਰੇਖ ਖਚਕੀਨ ਦੇਖੋਗੇ ਅਕਾਲੀ ਦਲ ਤਾਂ ਉਹ ਪੇਖੇ ਸਥਿਤੀ ਤੇ ਆਪ ਕਿਵੇਂ ਉਹਨੂੰ ਔਰ ਲਾਅਸ ਨੂੰ ਕਿਵੇਂ ਕਵਰ ਕਰੋਗੇ ਕਿਤੇ 20-22 ਸਾਲਾਂ ਦੇ ਵਿੱਚ ਲੋਕਾਂ ਨੇ ਦੇਖੋ ਲੋਕ ਇੱਕ ਹੋ ਚਾਲ ਚੱਲ ਰਹੇ ਉਦੋਂ ਬਾਅਦ ਹੋਰ ਕੰਮ ਹੋਏਗਾ ਫੈਸਲਾ ਵੱਡਾ ਪਤਾ ਲੱਗਦਾ ਹੈ ਕਰਦੇ ਨੇ ਕਿ ਸਾਰੀ ਰੇਟਾ ਕੀ ਪੂਰੀ ਕੀਤੀ ਸਿਕੰਜੇ ਜਿਹੜੇ 28 ਸਾਲ ਦੀ ਗੱਲ ਹੈ ਨਾ ਉਹ 10 ਸਾਲ ਤਾਂ ਡੀਪੀ ਟੈਲੋਜੀ ਰਹੇ ਉਹ ਤੋਂ ਪਹਿਲਾਂ ਮੰਤਰੀ ਬਾਦਲ ਰਿਆ ਮੈਂ ਤਾਂ ਕੇਵਲ 12 ਸਾਲ ਰਿਹਾ ਨਾ ਮੈਂ ਤਾਂ ਸਿਰਫ 12 ਸਾਲ ਬਾਅਦ ਚੋਣ ਆਗਈ ਹੈ ਡੀਪੀ ਟੈਲੋਜੀ ਵੀ ਹਲਕਾ ਇੰਚਾਗ ਰਹੇ ਉਸ ਟਾਈਮ ਔਰ ਅਸੀਂ ਬਹੁਤ سارے ਕੰਮ ਕੀਤੇ ਜਿਹਨੀਆਂ ਚੀਜ਼ਾਂ ਕਦੇ ਨਹੀਂ ਆ ਸਕਦੀਆਂ ਸੀ ਗਿੱਦੜਬਾਦ ਚ ਕਾਲਜ ਗਿੱਦੜਬਾਦ ਸ਼੍ਰੀ ਖੰਨਾ ਮੈਸਟਰ ਹਸਪੀਟਲ ਗੈਸ ਏਜੰਸੀਜ਼ ਪੀਨਾ ਦਾ ਰੁਕਣਾ ਪਾਰਕ ਬਣਾਉਣੇ ਔਰ ਇਹ ਗਿਦਰਬਾਦ ਦੇ ਲੋਕਾਂ ਨੇ ਇਸ ਕਰਕੇ ਤੈਨਾਰੀ ਪਾਈ ਕਿ ਕਿ ਸੋ ਥੋੜਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਮਿਹਰਬਾਨੀ ਸ਼ੁਕਰੀਆ ਕਿ ਤੁਸੀਂ ਲੋਕਾਂ ਨੇ ਸਮਾਂ ਚੋ ਸਮਾਂ ਕੱਢ ਕੇ ਸਾਡੇ ਵੱਲ ਧਿਆਨ ਦਿੱਤਾ ਦੂਸਰੀ ਗੱਲ ਜਿਹੜੀ ਵੀ ਰਿਸਪੌਂਸਿਬਿਲਟੀ ਆਪੇ ਲੀਆਂ ਪਿੰਸੀ ਤੋਂ ਉਹ ਅਸੀਂ ਕਾਂਗਰਸ ਪਾਰਟੀ ਦਾ ਪ੍ਰਧਾਨ ਆਪਰੇ ਇਸ ਸਿਰ ਮੱਤੇ ਲੈਂਦਾ ਔਰ ਮੈਨੂੰ ਲੱਗਦਾ ਹੈ ਕਿ ਅਸੀਂ ਹੋਰ ਜ਼ੋਰਦਾਰ ਤਰੀਕੇ ਦੇ ਨਾਲ ਕੌਨਾਂ ਦੇ ਸਮਝੋ चुनाव और एक गल हो मैनुस्ल बोकार तो जोर लाया आपका जो तंत्र मंत्र जो सरकारी मशीन थी जो कुछ कर सकती सरकार ने सब कुछ किया और मैं बड़ा खुश वॉच एंड बहुत कुछ सीख